ਸਤਿ ਸ਼੍ਰੀ ਅਕਾਲ ਦੋਸਤੋ, Virasat T V live YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦਾ ਵੱਡਾ ਤੇ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਭਾਨਾ ਸਿੱਧੂ ਅੱਜ ਇੱਕ ਵੱਡਾ ਕਾਫਲਾ ਇਕੱਠ ਲੈ ਕੇ ਖਨੌਰੀ ਬਾਰਡਰ ਤੇ ਪਹੁੰਚੇ ਅਤੇ ਉੱਥੇ ਜਗਜੀਤ ਸਿੰਘ ਡੱਲੇਵਾਲ ਵੀ ਉਸ ਸਮੇਂ ਮੌਜੂਦ ਸਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਸਤਾਰਾਂ ਅਠਾਰਾਂ ਦਿਨਾਂ ਤੋਂ ਉਹ ਮਰਨ ਵਰਤ ਤੇ ਬੈਠੇ ਹਨ, ਤਾਂ ਭਾਨਾ ਸਿੱਧੂ ਇੱਕ ਵੱਡੇ ਇਕੱਠ ਨਾਲ ਖਨੌਰੀ ਬਾਰਡਰ ਤੇ ਪਹੁੰਚਦੇ ਹਨ, ਜਿੱਥੇ ਕਿ ਹੁਣ ਸੁਪਰੀਮ ਕੋਰਟ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਸਖਤ ਆਰਡਰ ਦਿੱਤੇ ਗਏ ਹਨ। ਸੁਪਰੀਮ ਕੋਰਟ ਦਾ ਪੰਜਾਬ ਤੇ ਕੇਂਦਰ ਨੂੰ, ਸਰਕਾਰ ਨੂੰ ਇੱਕ ਬਹੁਤ ਹੀ ਵੱਡਾ ਉਹਨਾਂ ਨੇ ਸਖਤ ਆਰਡਰ ਦਿੱਤਾ ਹੈ, ਆਦੇਸ਼ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਤੁਰੰਤ ਡਾਕਟਰੀ ਸਹਾਇਤਾ ਦੇਣੀ ਚਾਹੀਦੀ ਹੈ, ਉਹਨਾਂ ਨੂੰ ਤੁਰੰਤ ਤੋਂ ਤੁਰੰਤ, ਛੇਤੀ ਤੋਂ ਛੇਤੀ ਡਾਕਟਰੀ ਸਹਾਇਤਾ ਦਿਓ। ਹਰ ਤਰ੍ਹਾਂ ਦੇ ਸ਼ਾਂਤਮਈ ਤਰੀਕੇ ਨਾਲ ਉਹਨਾਂ ਨਾਲ ਵ ਵਤੀਰਾ ਕੀਤਾ ਜਾਵੇ, ਹਰ ਤਰ੍ਹਾਂ ਦੇ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਡਾਕਟਰੀ ਦੀ ਸਹਾਇਤਾ ਦਵਾਈ ਜਾਵੇ ਅਤੇ ਉਹਨਾਂ ਨੂੰ ਖਾਣ ਲਈ ਮਜਬੂਰ ਨਾ ਕੀਤਾ ਜਾਵੇ। ਅਤੇ ਇੰਝ ਵੀ ਕਿਹਾ ਗਿਆ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਜ਼ਿੰਦਗੀ ਅੰਦੋਲਨ ਤੋਂ ਜ਼ਿਆਦਾ ਕੀਮਤੀ ਹੈ। ਹੁਣ ਤੁਸੀਂ ਵੀ ਦੇਖੋ ਉਸ ਮੌਕੇ ਦੀਆਂ ਵੀਡੀਓਜ਼ ਜਦੋਂ ਭਾਨਾ ਸਿੱਧੂ ਉੱਥੇ ਪਹੁੰਚੇ ਇੱਕ ਵੱਡੇ ਇਕੱਠ ਦੇ ਨਾਲ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਤੇ ਸ਼ੇਅਰ ਕਰਨਾ, ਕਮੈਂਟ ਕਰਨਾ ਨਾ ਭੁੱਲਣਾ। ਹੁਣ ਦੇਖੋ ਇਹ ਵੀਡੀਓ, ਮਿਲਦੇ ਹਾਂ ਜਲਦ, ਧੰਨਵਾਦ।
ਜਿਉਂਦੇ ਵੱਸਦੇ ਰਹੋ। ਆਜੋ ਨੌਜਵਾਨੋ, ਆ ਗਿਆ ਆ ਗਿਆ ਆ ਗਿਆ, ਸਾਰਿਆਂ ਨੂੰ ਮਿਲਾਂਗੇ ਸਾਰਿਆਂ ਨੂੰ। ਇੱਕ ਮਿੰਟ, ਇੱਕ ਮਿੰਟ, ਆਪਾਂ ਜਿੰਦਾਬਾਦ ਕਹਿਣਾ ਡੱਲੇਵਾਲ ਸਾਹਿਬ। ਸੁਣੋ ਮੇਰੀ ਧਿਆਨ ਨਾਲ ਗੱਲ, ਦੋ ਮਿੰਟ। ਆ ਥੱਲੇ ਕਰੀ ਸੀਸਾ ਮੜਾ, ਸਿੱਧਾ ਸੀਸਾ ਥੱਲੇ ਕਰੀ। ਆਪਾਂ ਜਿੰਦਾਬਾਦ ਕਹਿਣਾ ਡੱਲੇਵਾਲ ਸਾਹਿਬ। ਆ ਟੁੱਟਣਾ ਜਾਵੇ, ਟੁੱਟਣਾ ਜਾਵੇ, ਟੁੱਟਣਾ ਜਾਵੇ, ਟੁੱਟਣਾ ਜਾਵੇ। ਆਪਾਂ ਜਿੰਦਾਬਾਦ ਕਹਿਣਾ ਡੱਲੇਵਾਲ ਸਾਹਿਬ। ਅੱਜ ਵੀਹ ਅੱਠ ਨੌ ਦੇ ਅੱਜ ਬਾਰੇ ਕੁਝ ਨਹੀਂ ਖਾਧਾ। ਇਸ ਕਰਕੇ ਆਪਾਂ ਜਿਹੜਾ ਆਪਣੇ ਪੰਜਾਬ ਦੀ ਸਮੱਸਿਆ ਇਹ ਆ ਕਿ ਆਪਾਂ ਜਿਹੜਾ ਲੀਡਰ ਚੋਰਾਂ ਨੂੰ ਮੰਨ ਕੇ ਖੜਦੇ। ਜੇਕਰ ਤੁਸੀਂ ਅੱਜ ਸਾਰੇ ਜਿੰਨੇ ਭਰਾ ਜਾਗ ਕੇ ਜ਼ਮੀਨ ਵਾਲੇ ਆਏ ਹੋ, ਅੱਜ ਅਸਲੀ ਲੀਡਰ ਲਈ ਆਏ ਹੋ, ਜਿਹੜਾ ਅਸਲੀ ਲੀਡਰ ਜਿਹੜਾ ਤੁਹਾਡੇ ਪੰਜਾਬ ਦੀ ਤੁਹਾਡੀ ਲੜਾਈ ਲੜ ਰਿਹਾ, ਤੁਸੀਂ ਅਸਲੀ ਲੀਡਰ ਲਈ ਨਿਕਲ ਕੇ ਆਏ ਹੋ। ਮੈਂ ਚਾਹੁੰਦਾ ਕਿ ਸਾਡੀ ਪੰਜਾਬ ਦੀ ਜਵਾਨੀ ਅੱਜ ਤੁਸੀਂ ਅੱਜ ਇੰਨੇ ਜਾਣੇ ਘਰਾਂ ਚੋਂ ਨਿਕਲ ਕੇ ਆਏ ਹੋ ਨਾ, ਤੁਹਾਨੂੰ ਦੇਖ ਕੇ ਪਿਛਲੇ ਸਮੇਂ ਤੁਹਾਨੂੰ ਜਿਹੜਾ ਆਪਣਾ ਪਿਛਲਾ ਅੰਦੋਲਨ ਨਿਕਲਿਆ, ਤੁਹਾਨੂੰ ਦੇਖ ਕੇ ਲੋਕਾਂ ਨੇ ਹੁਣ ਨਿਕਲਣਾ। ਤੁਸੀਂ ਪਹਿਲਾਂ ਜਾਗ ਕੇ ਜ਼ਮੀਨ ਵਾਲੇ ਮੈਦਾਨ 'ਚ ਆ ਚੁੱਕੇ ਹੋ। ਤੁਹਾਡੇ ਸਾਰਿਆਂ ਦੇ ਮੈਂ ਚਰਨਾਂ ਦੇ ਵਿੱਚ ਸਾਰੀਆਂ ਸਲਾਉਣਾ, ਤੁਹਾਡਾ ਸਾਰਿਆਂ ਦਾ ਬਾਈ ਧੰਨਵਾਦ, ਤੁਸੀਂ ਨਿਕਲ ਕੇ ਆਏ ਹੋ। ਤੁਸੀਂ ਉਹ ਜਾਗ ਕੇ ਜ਼ਮੀਨ ਵਾਲੇ ਲੋਕ ਹੋ ਕਿ ਸਮੇਂ ਸਮੇਂ ਅਨੁਸਾਰ ਅੰਦੋਲਨ ਉੱਠਦੇ ਨੇ। ਅਸਲੀ ਬੰਦੇ ਉਹ ਨੇ ਜਿਹੜੇ ਪਹਿਲਾਂ ਨਿਕਲਦੇ ਨੇ, ਜਿਹੜੇ ਮੂਹਰੇ ਨਿਕਲ ਕੇ ਚੱਲਦੇ ਨੇ ਵੀ ਅਸੀਂ ਨਿਕਲ ਚੁੱਕੇ ਹਾਂ ਮੈਦਾਨ ਦੇ ਵਿੱਚ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਿਵੇਂ ਪਿੰਡਾਂ ਦੇ ਵਿੱਚ ਜਾ ਕੇ ਅੰਦੋਲਨ ਨੂੰ ਤੇਜ਼ ਕਰਨਾ, ਹੁਣ ਪਿੰਡੋਂ ਪਿੰਡੀ ਜਾਵਾਂਗੇ, ਲਹਿਰ ਬਣਾਵਾਂਗੇ, ਵੱਡੀਆਂ ਲਹਿਰਾਂ ਬਣਾਵਾਂਗੇ।
ਆਪਾਂ ਲੋਕਾਂ ਨੂੰ ਵਗਾਰ ਪਾਵਾਂਗੇ, ਵਗਾਰ ਕੇ ਲੋਕਾਂ ਨੂੰ ਇੱਥੇ ਲੈ ਕੇ ਆਵਾਂਗੇ। ਅਣਖਾਂ ਨੂੰ ਵਗਾਰਨਾ। ਉਹ ਤੁਹਾਡਾ ਬੁੱਢਾ ਜਰਨੈਲ ਤੁਹਾਡੇ ਲਈ ਲੜਾਈ ਲੜ ਰਿਹਾ, ਅੱਜ ਮਰਨ ਵਰਤ ਉੱਪਰ ਬੈਠਾ। ਆਓ ਲੋਕੋ, ਆਪਣੀਆਂ ਜ਼ਮੀਰਾਂ ਨੂੰ ਜਗਾਓ, ਆਪਣੀਆਂ ਜ਼ਮੀਰਾਂ ਨੂੰ ਜਗਾ ਕੇ ਆਪਣੀ ਲੜਾਈ ਲੜਨ ਲਈ ਇੱਥੇ ਆਓ। ਅੱਜ ਕੋਈ ਕਾਂਗਰਸ ਪਿੱਛੇ ਲੱਗਾ ਫਿਰਦਾ, ਉਹ ਕੋਈ ਝਾੜੂ ਪਿੱਛੇ ਲੱਗਿਆ ਫਿਰਦਾ, ਕੋਈ ਬਾਦਲਾਂ ਪਿੱਛੇ ਲੱਗਿਆ ਫਿਰਦਾ। ਲੋਕਾਂ ਦੀਆਂ ਜ਼ਮੀਰਾਂ ਮਰ ਗਈਆਂ। ਆਪਾਂ ਇਸ ਪੰਜਾਬ ਦੀ ਲੜਾਈ ਨੂੰ ਆਪਾਂ ਵੱਡਾ ਕਰਨਾ, ਪਿੰਡਾਂ ਦੇ ਵਿੱਚ ਆ ਕੇ ਇਸ ਅੰਦੋਲਨ ਨੂੰ ਲੜਨਾ। ਤੁਹਾਨੂੰ ਸਾਰਿਆਂ ਨੂੰ ਹੀ ਬੇਨਤੀ ਹੈ, ਆਪੋ ਆਪਣੀਆਂ ਜ਼ਮੀਰਾਂ ਜਗਾ ਕੇ ਤੁਸੀਂ ਜਿੰਨੇ ਵੀ ਇੱਥੇ ਨੌਜਵਾਨ ਆਏ ਹੋ, ਇਹ ਤੁਹਾਨੂੰ ਦੇਖ ਕੇ ਅੰਦੋਲਨ ਨੇ ਬਹੁਤ ਵੱਡਾ ਹੋਣਾ। ਲੋਕ ਨਿਕਲਣਗੇ ਘਰਾਂ ਦੇ ਵਿੱਚੋਂ, ਪਰ ਲੇਟ ਨਿਕਲਣਗੇ, ਮੈਨੂੰ ਚੰਗੀ ਤਰ੍ਹਾਂ ਪਤਾ। ਪਰ ਤੁਸੀਂ ਨਿਕਲ ਕੇ ਆਓ, ਤੁਹਾਡਾ ਸਾਰਿਆਂ ਦਾ ਧੰਨਵਾਦ। ਆਓ ਨੌਜਵਾਨੋ, ਜਾਬਤੇ ਦੇ ਵਿੱਚ ਰਹਿ ਕੇ ਆਪਾਂ ਕਿਵੇਂ ਉੱਥੇ ਆਗੂ ਦੇ ਗੱਲਾਂ ਸੁਣਨੀਆਂ ਨੇ, ਕਿਵੇਂ ਅਗਲੇ ਪ੍ਰੋਗਰਾਮ ਲਿਖਣੇ ਆ, ਕਿਵੇਂ ਪਿੰਡਾਂ ਦੇ ਵਿੱਚ ਲਹਿਰ ਖੜੀ ਕਰਨੀ ਹੈ, ਕਿਵੇਂ ਪਿੰਡਾਂ ਦੇ ਵਿੱਚ ਲਹਿਰ ਖੜੀ ਕਰਨੀ ਹੈ, ਇਹ ਸਾਰੀਆਂ ਜ਼ਿੰਮੇਵਾਰੀਆਂ ਆਪਣੀਆਂ ਨੇ। ਕਿਵੇਂ ਜਵਾਨੀ ਨੂੰ ਵਿਗਾੜਨਾ, ਕਿਵੇਂ ਨੌਜਵਾਨਾਂ ਨੂੰ ਇੱਥੇ ਲੈ ਕੇ ਆਉਣਾ। ਚਲੋ ਅੱਗੇ ਚੱਲਦੇ ਹਾਂ, ਪੂਰਾ ਜਾਬਤੇ ਦੇ ਵਿੱਚ ਰਹੋ। ਤੁਹਾਡਾ ਸਾਰਿਆਂ ਦਾ ਧੰਨਵਾਦ ਜਿੰਨੇ ਵੀ ਤੁਸੀਂ ਨੇ। ਆ ਖੋਲੀ ਮਾੜਾ ਜਿਹਾ, ਖੋਲੀ ਮਾੜੀ ਪੱਟੀ। ਸਾਰੇ ਹੀ ਸਾਡੇ ਸਤਿਕਾਰਯੋਗ ਬਜ਼ੁਰਗਾਂ ਦਾ ਬਹੁਤ ਧੰਨਵਾਦ, ਜਿਹੜਾ ਲੰਬੇ ਸਮੇਂ ਤੋਂ ਜਿਹੜੀ ਪੰਜਾਬ ਦੀ ਲੜਾਈ ਲੜ ਰਹੇ ਨੇਗੇ। ਇਹਨਾਂ ਨੇ ਇੱਕ ਅੰਦੋਲਨ ਨਹੀਂ ਲੜਿਆ, ਅਨੇਕਾਂ ਹੀ ਅੰਦੋਲਨ ਲੜੇ ਨੇਗੇ। ਜਿੰਨੇ ਵੀ ਸਾਡੀ ਜਥੇਬੰਦੀ ਦੇ ਆਏ ਨੇਗੇ, ਕ੍ਰਾਂਤੀਕਾਰੀ ਜਥੇਬੰਦੀ, ਸਾਡੇ ਬਹੁਤ ਹੀ ਸਤਿਕਾਰਯੋਗ ਕ੍ਰਾਂਤੀਕਾਰੀ ਜਥੇਬੰਦੀ ਦੇ ਆਗੂ ਸਾਹਿਬਾਨ, ਇਹਨਾਂ ਨੇ ਬੜੇ ਲੰਬੇ ਸਮੇਂ ਤੋਂ ਲੜਾਈਆਂ ਲੜਦੇ ਆ ਰਹੇ ਨੇਗੇ, ਅੱਜ ਵੀ ਅੰਦੋਲਨ ਦੇ ਵਿੱਚ ਪੁੱਜੇ ਹੋਏ ਨੇਗੇ। ਨੌਜਵਾਨਾਂ ਨੂੰ ਮੈਂ ਹਮੇਸ਼ਾ ਇੱਕੋ ਹੀ ਗੱਲ ਕਹਿਣਾ ਉਹਨਾਂ ਨੌਜਵਾਨੋ, ਜੇ ਲੀਡਰ ਮੰਨਣਾ ਤਾਂ ਬਜ਼ੁਰਗਾਂ ਨੂੰ ਮੰਨੋ, ਜਿਹੜੇ ਤੁਹਾਡੇ ਪੰਜਾਬ ਨੂੰ ਲੁੱਟ ਕੇ ਖਾ ਗਏ, ਉਹ ਸੌ ਸੌ ਦੋ ਸੌ ਸੌ ਕਰੋੜ ਇਕੱਠਾ ਕਰੀ ਬੈਠੇ ਨੇ ਹੁਣ ਐਮਐਲਏ ਬਣੇ ਹੋਏ ਤਿੰਨ ਸਾਲਾਂ ਦੇ। ਤੁਸੀਂ ਆਪਣੇ ਬਜ਼ੁਰਗਾਂ ਦੀ ਸੋਚ ਤੇ ਚੱਲਣਾ ਸਿੱਖੋ ਨੌਜਵਾਨੋ। ਪੰਜਾਬ ਦੀ ਧਰਤੀ ਨੂੰ ਬਚਾਉਣਾ। ਨੌਜਵਾਨ ਪੰਜਾਬ ਛੱਡ ਛੱਡ ਬਾਹਰ ਭੱਜੀ ਜਾਂਦੇ ਨੇ। ਜਦੋਂ ਮੇਰੇ ਕੋਲੇ ਨੌਜਵਾਨ ਇੱਕ ਗੱਲ ਆ ਕੇ ਕਹਿੰਦੇ ਨੇ ਬਾਈ ਸਿਸਟਮ ਨਹੀਂ ਠੀਕ, ਪੰਜਾਬ ਨਹੀਂ ਠੀਕ, ਫਿਰ ਸਵਾਰਨਾ ਕਿਹਨੇ? ਆਪਾਂ ਹੀ ਸਵਾਰਨਾ ਸਾਰਿਆਂ ਨੇ ਇਕੱਠੇ ਹੋ ਕੇ ਰਲ ਮਿਲ ਕੇ। ਤੇ ਲੜਾਈਆਂ ਸਾਰੀਆਂ ਰਲ ਮਿਲ ਕੇ ਲੜੀਆਂ ਜਾਣੀਆਂ ਨੇਗੀਆਂ, ਇਕੱਠੇ ਹੋ ਕੇ ਜਿਹੜੀ ਪੰਜਾਬ ਦੇ ਹੱਕਾਂ ਦੀ ਲੜਾਈ ਆ। ਮੈਂ ਹੋਰਾਂ ਸਾਡੀਆਂ ਜਥੇਬੰਦੀਆਂ ਨੂੰ ਵੀ ਕਹਿਣਾ ਹੁੰਦਾ ਵੀ ਦੇਖੋ, ਲੜਾਈ ਆਪਣੀ ਇੱਕ ਹੈ, ਪੰਜਾਬ ਆਪਣਾ ਇੱਕ ਹੈ, ਧਰਤੀ ਆਪਣੀ ਇੱਕ ਹੈ, ਇਸ ਕਰਕੇ ਕਿਉਂ ਨਾ ਇਕੱਠੇ ਹੋ ਕੇ ਲੜਾਈ ਲੜੀਏ। ਸਾਨੂੰ ਬੜੇ ਲੀਡਰਾਂ ਨੇ, ਪੋਲੀਟੀਕਲ ਪਾਰਟੀਆਂ ਨੇ ਸਾਨੂੰ ਪਾੜ ਕੇ ਆਪਸ ਦੇ ਵਿੱਚ ਰੱਖਿਆ। ਆਪਾਂ ਸੰਘਰਸ਼ੀ ਲੋਕ ਆ, ਲੜਨ ਵਾਲੇ ਲੋਕ ਆ। ਸਾਰੇ ਹੀ ਹੁਣ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾਣਾ, ਕਿਵੇਂ ਲਾਮਬੰਦ ਕਰਕੇ ਇਸ ਅੰਦੋਲਨ ਨੂੰ ਵੱਡਾ ਕਰਨਾ। ਹੁਣ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚਾਂਗੇ। ਨਵਦੀਪ ਮੇਰਾ ਭਰਾ ਆਇਆ ਹੋਇਆ, ਰਾਜ ਖਾਲਸਾ, ਜਿੰਨੇ ਵੀ ਸਾਰੇ ਸਾਰੇ ਨੌਜਵਾਨ ਸਾਥੀ ਜਿਹੜੇ ਲੜਾਈਆਂ ਲੜਦੇ ਨੇਗੇ, ਅਸੀਂ ਹੁਣ ਪਿੰਡਾਂ ਦੇ ਵਿੱਚ ਵੀ ਜਾਵਾਂਗੇ, ਅੰਦੋਲਨ ਨੂੰ ਹੋਰ ਵੀ ਤੇਜ਼ ਕਰਾਂਗੇ। ਮੈਂ ਜਿੰਨੇ ਵੀ ਸਾਡੇ ਕ੍ਰਾਂਤੀਕਾਰੀ ਜਥੇਬੰਦੀ ਦੇ ਆਗੂ ਸਾਹਿਬਾਨ ਖੜੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਫਿਕਰ ਨਾ ਕਰੋ। ਨੌਜਵਾਨਾਂ ਨੂੰ ਹੁਣ ਮੈਂ ਘਰਾਂ ਦੇ ਵਿੱਚੋਂ ਬਾਹਰ ਕੱਢ ਕੇ ਲੈ ਕੇ ਆਊਂ, ਤੁਹਾਡੇ ਨਾਲ ਬਰਾਬਰ ਲਾ ਕੇ ਖੜਾ ਕਰ ਦਾਂਗੇ। ਤੁਸੀਂ ਫਿਕਰ ਨਾ ਇਸ ਚੀਜ਼ ਦਾ ਕਰੋ।
ਹਾਂਜੀ। ਦੇਖੋ ਜੀ, ਮੈਂ ਇੱਕ ਗੱਲ ਕਹੀ ਸੀ ਪਰਸੋਂ ਚੌਥੇ ਵੀ ਜਿਹੜਾ ਵੀ ਆਗੂ, ਜਿਵੇਂ ਸਾਡੀਆਂ ਸਾਡਾ ਪਹਿਲਾ ਐਸਕੇਐਮ ਵਾਲਾ ਹਾਲ ਸੀਗਾ, ਉਹਦੇ ਵਿੱਚੋਂ ਜਿਹੜਾ ਆਗੂ ਇੱਥੇ ਪਹਿਲਾਂ ਆ ਕੇ ਹਮਾਇਤ ਕਰੂਗਾ ਤਾਂ ਮੈਂ ਧੰਨਵਾਦ ਕਰੂੰ। ਡਾਕਟਰ ਦਰਸ਼ਨਪਾਲ ਜੀ ਪਟਿਆਲੇ ਤੋਂ ਨੇਗੇ, ਬਹੁਤ ਸੰਘਰਸ਼ੀ ਆਗੂ ਨੇਗੇ, ਬੜੀਆਂ ਲੰਮੇ ਸਮੇਂ ਤੋਂ ਜਿਹੜੀ ਪੰਜਾਬ ਦੀ ਲੜਾਈ ਲੜ ਰਹੇ ਨੇ। ਇਹਨਾਂ ਦੇ ਵਿੱਚ ਵੀ ਸਾਰੇ ਬਜ਼ੁਰਗ ਸਾਡੇ ਉਹੀ ਖੜੇ ਨੇਗੇ। ਮੈਂ ਡਾਕਟਰ ਦਰਸ਼ਨਪਾਲ ਜੀ ਦੇ ਚਰਨੀ ਹੱਥ ਲਾ ਕੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਤੁਹਾਡਾ ਕੇਡਰ ਪਹੁੰਚਿਆ ਅੱਜ, ਤੁਹਾਡੇ ਆਗੂ ਪਹੁੰਚੇ ਨੇਗੇ, ਜ਼ਿਲ੍ਹਿਆਂ ਦੇ ਆਗੂ ਪਹੁੰਚੇ ਨੇਗੇ, ਤੁਹਾਡੇ ਸਾਰੇ ਪਹੁੰਚੇ ਨੇਗੇ। ਮੈਂ ਇਸ ਆਗੂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਉਮੀਦ ਕਰਦਾ ਵੀ ਸਾਡੇ ਜਿਹੜੇ ਆਗੂ ਨੇਗੇ, ਆਪਣੇ ਰਾਜੇਵਾਲ ਹੋਏ, ਕਾਦੀਆਂ ਜਥੇਬੰਦੀ ਦੇ ਹੋਏ, ਡਕੌਂਦਾ ਜਥੇਬੰਦੀ ਦੇ ਹੋਏ, ਫਿਰ ਆਪਣਾ ਉਗਰਾਹਾਂ ਸਾਹਿਬ ਹੋਏ, ਸਾਰੀਆਂ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ, ਦੇਖੋ ਲੜਾਈ ਆਪਣੀ ਇੱਕ ਆ, ਕਿਉਂ ਨਾ ਆਪਾਂ ਇਕੱਠੇ ਹੋ ਕੇ ਸਾਰੇ ਲੜੀਏ। ਜਿਵੇਂ ਆਪਾਂ ਜਦੋਂ ਇਕੱਠੇ ਹੋਏ ਆ, ਕਿਵੇਂ ਆਪਾਂ ਦਿੱਲੀ ਨੂੰ ਪਹਿਲਾਂ ਝੁਕਾਇਆ, ਹੁਣ ਵੀ ਦਿੱਲੀ ਝੁਕਣ ਨੂੰ ਤਿਆਰ ਆ। ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਜਿਵੇਂ ਡਾਕਟਰ ਦਰਸ਼ਨਪਾਲ ਜੀ ਸਾਹਿਬ ਜੀ ਨੇ ਪਹਿਲ ਕੀਤੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਇੱਕ ਮੈਂ ਤੁਹਾਨੂੰ ਗੱਲ ਦੱਸ ਦੇਣਾ ਚਾਹੁੰਦਾ, ਤੁਸੀਂ ਸਾਰੇ ਆਗੂ ਖੜੇ ਹੋ, ਤੁਸੀਂ ਮੈਨੂੰ ਆਪਣਾ ਪੁੱਤ ਮੰਨਦੇ ਹੋ, ਸਾਰੇ ਆਗੂ, ਸਾਰੇ ਜਥੇਬੰਦੀਆਂ ਵਾਲੇ, ਮੇਰੇ ਸਾਰੇ ਆਗੂ, ਚਾਹੇ ਡਾਕਟਰ ਦਰਸ਼ਨਪਾਲ ਜੀ ਹੋਏ, ਚਾਹੇ ਉਗਰਾਹਾਂ ਸਾਹਿਬ ਹੋਏ, ਚਾਹੇ ਡੱਲੇਵਾਲ ਸਾਹਿਬ ਹੋਏ, ਜਿੰਨੇ ਵੀ ਤੁਸੀਂ ਸਾਰੇ ਆਗੂ ਨੇਗੇ, ਲੀਡਰਾਂ ਦੇ ਖਿਲਾਫ ਮੈਂ ਖੁੱਲ੍ਹ ਕੇ ਬੋਲਦਾ, ਲੀਡਰਾਂ ਦਾ ਰਾਜਨੀਤਿਕ ਦਾ ਆਪਾਂ ਖੁੱਲ੍ਹ ਕੇ ਬੋਲਦੇ। ਮੈਂ ਸਾਰੇ ਆਗੂ ਨੂੰ, ਮੈਂ ਨੌਜਵਾਨਾਂ ਨੂੰ ਗੱਲ ਕਹਿਣਾ ਉਹਨਾਂ ਨੌਜਵਾਨਾਂ ਆਪਣੇ ਹਮੇਸ਼ਾ ਮੇਰੇ ਦਾਦਾ ਜੀ ਵਰਗੇ ਜਦੋਂ ਇੱਕ ਪਹਿਲਾ ਜਥੇਬੰਦੀ ਸੀ ਆਪਣਾ ਨਹੀਂ ਹੁੰਦੀਆਂ, ਮੈਂ ਚੀਜ਼ਾਂ ਦੇਖੀਆਂ ਹੋਈਆਂ ਨੇ। ਆਪਾਂ ਸਾਰੇ ਆਗੂਆਂ ਦਾ ਸਤਿਕਾਰ ਕਰਿਆ ਕਰੀਏ, ਇਹੀ ਆਪਣੀ ਪ੍ਰਾਪਤੀ ਹੈ। ਹੁਣ ਦੇਖੋ ਜੀ, ਸਾਨੂੰ ਤਾਂ ਕੋਈ ਫਰਕ ਨਹੀਂ ਹੈਗਾ ਕ੍ਰਾਂਤੀਕਾਰੀ ਜਥੇਬੰਦੀਆਂ 'ਚ ਤੁਸੀਂ ਸਾਰਾ ਤੁਸੀਂ ਨੌਜਵਾਨ ਆਇਆ, ਜੇ ਤੁਸੀਂ ਕਹੋਗੇ ਤਾਂ ਅਸੀਂ ਸਾਰੇ ਇਕੱਠੇ ਹੋ ਕੇ ਵਗ ਚੱਲਾਂਗੇ। ਸਾਨੂੰ ਇਸ ਦੇ ਵਿੱਚ ਮੇਰੀ ਕੋਈ ਮੈਂ ਕੋਈ ਨਾ ਤਾਂ ਮੈਂ ਲੀਡਰ ਚਾਹੁੰਦਾ, ਨਾ ਅਸੀਂ ਸਾਰੇ ਨੌਜਵਾਨ ਇੱਥੇ ਤੁਹਾਡੇ ਪਿੱਛੇ ਲੱਗ ਕੇ ਚੱਲਣ ਵਾਲੇ। ਸਾਡੇ ਮਨ ਦੇ ਵਿੱਚ ਇਹ ਜਿਹੀ ਕੋਈ ਗੱਲ ਨਹੀਂ ਹੁੰਦੀ ਕਿ ਅਸੀਂ ਕੋਈ ਵਾਹ ਵਾਹ ਖੱਟਣੀ ਹੈ ਜਾਂ ਅਸੀਂ ਉਹ ਖੱਟਣੀ ਹੈ, ਪਰ ਤੁਹਾਡਾ ਸਾਰਾ ਸਤਿਕਾਰ ਆ। ਜਿੱਥੇ ਸਾਡੀ ਜਿਹੜਾ ਵੀ ਸਾਡੀ ਸਾਡੇ ਆਗੂ ਸਾਡੀ ਪੰਜਾਬ ਦੀ ਡਿਊਟੀ ਲਾਊਗਾ, ਅਸੀਂ ਸਾਰੇ ਨੌਜਵਾਨ ਖੜੇ ਹਾਂ।
ਚਲੋ ਜੀ।
ਭਾਈ ਤੁਹਾਡਾ ਸੀਆਈਡੀ ਪ੍ਰਸ਼ਾਸਨ ਤੋੜ ਕਰ ਰਿਹਾ, ਕੈਪਟਨ ਦਾ ਖਰਚਾ ਦੇ ਪੂਰੇ ਕਿਸੇ ਨਹੀਂ ਲੈ ਕੇ ਜਾਣੇ।
ਟਰਾਲੀਆਂ ਦੇ ਵਿੱਚ ਕਿਸਾਨ ਰਾਤ ਪਹਿਰਾ ਦਿੰਦੇ ਨੇ ਪੂਰੀ ਰਾਤ। ਸੋ ਪ੍ਰਸ਼ਾਸਨ ਦੀ ਗੱਡੀ ਸਮਝ ਕੇ ਭਾਈ ਉਹਨਾਂ ਦੀ ਨੀਂਦ ਖੁੱਲੇਗੀ ਜਾਂ ਬਾਹਰ ਆਉਣਗੇ। ਸੋ ਕਿਸੇ ਵੀ ਗੱਡੀ ਦੇ ਉੱਤੇ ਵੀਆਈਪੀ ਸਾਇਰਨ ਹੂਟਰ ਜਿਹੜਾ ਲੱਗਾ ਆ, ਉਹ ਆਪਾਂ ਇਸ ਤੋਂ ਅੱਗੇ ਜਿਹੜਾ ਵਾ ਉਹ ਨਹੀਂ ਵਜਾਉਣਾ। ਧੰਨਵਾਦ। ਭਾਈ ਆ ਲੋਹੇ ਵਾਲਾ ਬ੍ਰਿਜ।